ਕਿ UK ਦੇ ਵਿੱਚ ਬਦਲਾਵ ਹੋਣਗੇ, ਸਪੈਸ਼ਲੀ ਡਿਪੈਂਡੈਂਟਸ ਲੈ ਕੇ, ਸਪਾਊਸ ਲੈ ਕੇ। ਆ ਗਏ ਬਿਆਨ ਦੇ ਦਿੱਤੇ ਗਏ ਜੀ ਉਹਨਾਂ ਦੀ ਮਿਨਿਸਟਰ ਵੱਲੋਂ। ਕਹਿੰਦੇ ਜੀ ਹੁਣ ਜਿਹੜੇ ਕੇਅਰ ਹੋਮ ਦੇ ਵਿੱਚ ਜਾਂਦੇ ਨੇ ਜਿਹੜੇ ਹੈਲਥ ਵਰਕਰਸ, ਉਹ ਡਿਪੈਂਡੈਂਟਸ ਨਾਲ ਨਹੀਂ ਲੈ ਕੇ ਉਹ ਆ ਪਾਉਣਗੇ ਸਪਰਿੰਗ ਔਨਵਰਡਸ, ਯਾਨੀ ਕਿ ਮਾਰਚ ਅਪ੍ਰੈਲ ਤੋਂ ਬਾਅਦ। ਡੇਟ ਹਾਲੇ ਫਿਕਸ ਨਹੀਂ ਕੀਤੀ ਗਈ ਕਿਉਂਕਿ ਹਾਲੇ ਐਮਬੈਸੀ ਦੀ ਵੈਬਸਾਈਟ ਤੇ ਅਪਡੇਟ ਨਹੀਂ ਹੋਇਆ, ਹਾਲੇ ਸਿਰਫ ਮਿਨਿਸਟਰਸ ਵੱਲੋਂ ਬਿਆਨ ਦਿੱਤੇ ਗਏ ਨੇ, ਪ੍ਰਾਈਮ ਮਿਨਿਸਟਰ ਵੱਲੋਂ ਬਿਆਨ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਕਿ ਵੀਜ਼ੇ ਬਿਲਕੁਲ ਬੰਦ ਹੋ ਜਾਣ, ਅਗਰ ਤੁਸੀਂ Nursing Background ਤੋਂ ਹੋ, ਮੈਡੀਕਲ ਬੈਕਗ੍ਰਾਉਂਡ ਤੋਂ ਹੋ, ਕੇਅਰ ਹੋਮ ਵਰਕਰ ਦੇ ਤੌਰ ਤੇ ਉੱਥੇ ਕੰਮ ਕਰਨ ਜਾਣਾ ਚਾਹੁੰਦੇ ਹੋ, 3 ਸਾਲ ਤੋਂ 5 ਸਾਲ ਦਾ ਕੋਰਸ ਮਿਲਦਾ, 3 ਸਾਲ ਤੋਂ 5 ਸਾਲ ਦਾ ਤੁਹਾਨੂੰ ਪੂਰੀ ਪਰਿਵਾਰ ਦੇ ਨਾਲ ਵੀਜ਼ਾ ਮਿਲ ਜਾਂਦਾ। ਇਹਦੇ 'ਚ ਤੁਸੀਂ ਕੋਈ ਇੰਸ਼ੋਰੈਂਸ ਵੀ ਨਹੀਂ ਪੇ ਕਰਨਾ, ਤਾਂ this is the right time. ਤੁਸੀਂ ਦਸੰਬਰ ਦੇ ਵਿੱਚ ਵੀ ਅਗਰ ਆਪਣੀ ਐਪਲੀਕੇਸ਼ਨ ਦਰਜ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਕਿਉਂਕਿ ਜਨਵਰੀ ਔਨਵਰਡ ਇਹਦੇ ਤੋਂ ਬਾਅਦ ਅਸੀਂ ਕੇਅਰ ਹੋਮ ਦੇ ਜਿਹੜੇ ਵੀਜ਼ਾਸ ਉਹ ਨਹੀਂ ਜਾਰੀ ਕਰਾ ਪਾਵਾਂਗੇ। ਤੁਹਾਡੇ ਕੋਲ IT the experience ਆ, 12ਵੀਂ ਕੀਤੀ ਜਾਂ ਗ੍ਰੈਜੂਏਸ਼ਨ ਕੀਤੀ, ਕੰਪਿਊਟਰ ਦਾ ਤੁਹਾਡੇ ਕੋਲ ਐਕਸਪੀਰੀਅੰਸ, IT ਦੀ ਪੜ੍ਹਾਈ ਕੀਤੀ, IT the experience ਹੈ, ਤੁਸੀਂ ਸਿਵਲ ਇੰਜੀਨੀਅਰਿੰਗ ਕੀਤੀ ਜਾਂ ਤੁਹਾਡੇ ਕੋਲ ਕੋਈ ਕੰਸਟਰਕਸ਼ਨ ਦਾ ਐਕਸਪੀਰੀਅੰਸ ਹੈ, ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਤੁਹਾਡੇ ਕੋਲ ਹਸਪੀਟੈਲਿਟੀ ਦਾ ਐਕਸਪੀਰੀਅੰਸ ਹੈ, ਤੁਸੀਂ ਇਹ ਸਾਰੀ ਕੈਟਾਗਰੀਆਂ ਵਿੱਚ 3 ਤੋਂ 5 ਸਾਲ ਦਾ ਵਰਕ ਵੀਜ਼ਾ ਲੈ ਕੇ UK ਜਾ ਸਕਦੇ ਹੋ।